ਦੋਨੋਂ ਬੇਟੇ ਬਿਮਾਰ ਹਨ।
ਜੀ।
ਇੱਕ ਬੇਟੇ ਦੀ ਤੇ ਕਿਡਨੀ ਖਰਾਬ ਹੋ ਗਈ।
ਜੀ।
ਦੂਜਾ ਬੇਟਾ ਦਿਮਾਗ ਤੋਂ ਮੈਂਟਲ ਹੈ। ਮੈਨੂੰ ਪਤਾ ਮੈਂ ਕਿੱਦਾਂ ਜੀ ਰਹੀ ਹਾਂ ਪਾਗਲਾਂ ਤਰ੍ਹਾਂ। ਮੇਰੀ ਤਾਂ ਜ਼ਿੰਦਗੀ ਬੇਕਾਰ ਹੈ ਬਹੁਤ, ਕਿਸ ਸਾਰੇ ਜੀ ਰਹੀ ਹੈ। ਹਾਂਜੀ, ਪਹਿਲਾਂ ਬਿਲਕੁਲ ਸਹੀ ਸੀ, ਆਹ ਹੁਣ ਹੀ ਥੋੜੇ 5-6 ਸਾਲ ਤੋਂ ਮੇਰਾ ਬੁਰਾ ਹਾਲ ਹੋ ਗਿਆ।
ਹੁਣ ਘਰੇ ਕਮਾਉਣ ਵਾਲਾ ਕੌਣ ਹੈ?
ਕੋਈ ਵੀ ਨਹੀਂ।
ਤੁਸੀਂ ਕਹਿੰਦੇ ਸੀਗੇ ਕਿ ਦੂਸਰੀ ਮੈਰਿਜ ਤੁਹਾਡੀ ਕਰਵਾ ਦਿੱਤੀ ਗਈ ਫਿਰ।
ਹਾਂਜੀ, ਉਹ ਤੁਹਾਨੂੰ ਪਤਾ ਹੀ ਹੈ, ਕਦੀ ਖਰਚਾ 200 ਦੇਤਾ, ਕਦੀ ਹਫਤੇ 'ਚ ਨਾ ਦਿੱਤਾ, ਉਹ ਕੋਈ ਗੱਲ ਹੀ ਨਹੀਂ। ਵੱਡਾ ਬੇਟਾ ਮਾਰਦਾ ਵੀ ਹੈ ਘਰ 'ਚ, ਮਤਲਬ ਦਰਵਾਜ਼ੇ ਤੋੜਨੇ, ਘਰ 'ਚ ਮਾਰਨਾ, ਬਹੁਤ ਪਰੇਸ਼ਾਨ ਕਰ ਰਿਹਾ।
ਘਰ ਵਾਲਾ ਨਹੀਂ ਕੁਝ ਮਤਲਬ ਹਨਾ ਸੰਭਾਲਦਾ ਦੋਨੇ ਬੱਚਿਆਂ ਨੂੰ, ਉਹ ਨਹੀਂ ਕੋਈ?
ਨਾ ਨਾ ਨਾ, ਇਹ ਤਾਂ ਮਨ ਹੋਵੇ ਤੇ ਇੱਥੇ ਲੈ ਆਂਦਾ, ਨਹੀਂ ਤਾਂ ਨਹੀਂ ਲਿਆਈਦਾ।
ਜੀ।
ਉਹ ਵੀ ਲੜਾਈ ਝਗੜਾ ਰਹਿਣਾ ਘਰ ਦੇ ਵਿੱਚ, ਚੰਗਾ ਨਹੀਂ ਸਮਝਦਾ ਮੈਨੂੰ।
ਜੀ।
ਮਾਰ ਕੁੱਟ ਉਹ ਵੀ ਕਰ ਰਿਹਾ ਮੇਰੇ ਨਾਲ। ਮਦਦ ਦੇ ਦੇਣ ਸਾਨੂੰ, ਮੈਂ ਬੱਚੇ ਦਾ ਆਪਰੇਸ਼ਨ ਕਰਾਉਣਾ।
ਛੋਟੇ ਬੱਚੇ ਦਾ?
ਹਾਂਜੀ ਹਾਂਜੀ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਅੱਜ ਇੱਕ ਅਜਿਹੀ ਮਾਂ ਦੇ ਨਾਲ ਮਿਲਵਾਨ ਜਾ ਰਹੇ ਹਾਂ ਜਿਨੇ ਸ਼ੁਰੂ ਤੋਂ ਹੀ ਦੁੱਖਾਂ ਦਾ ਪਹਾੜ ਹੈ ਜਿਹੜਾ ਕਿ ਆਪਦੇ ਪਿੰਡੇ ਤੇ ਹੰਡਾਇਆ ਹੈ। ਤੇ ਜੇ ਗੱਲ ਕਰੀਏ ਮਾਂ ਦੀ, ਮਾਂ ਦੇ ਦੋ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਕਿਡਨੀ ਦੀ ਪ੍ਰੋਬਲਮ ਹੈ ਤੇ ਦੂਸਰਾ ਵਾ ਜਿਹੜਾ ਉਹ ਅਨਕੌਂਸ਼ੀਅਸ ਹੈ, ਉਸਨੂੰ ਕੁਝ ਨਹੀਂ ਪਤਾ ਲੱਗਦਾ, ਮਾਰ ਕੁਟਾਈ ਵੀ ਉਹ ਕਰਦਾ ਹੈ, ਮਾਤਾ ਵੱਲੋਂ ਉਸਨੂੰ ਸੰਗਲਾਂ ਦੇ ਨਾਲ ਬੰਨਿਆ ਜਾਂਦਾ ਹੈ। ਤੇ ਮਾਤਾ ਦੇ ਇੱਕ ਕਹਿ ਸਕਦੇ ਹਾਂ ਕਿ ਦੋ ਵਿਆਹ ਹੋਏ ਸੀਗੇ, ਇੱਕ ਪਤੀ ਦੀ ਡੈਥ ਹੋ ਜਾਂਦੀ ਹੈ ਤੇ ਦੂਸਰਾ ਵਿਆਹ ਹੁੰਦਾ ਹੈ। ਤੇ ਕੀ ਕਹਾਣੀ ਹੈ ਮਾਤਾ ਦੀ ਪੂਰੀ ਜ਼ਿੰਦਗੀ ਦੀ, ਆਪਾਂ ਜਾਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕਿੱਦਾਂ ਲੰਘ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਤਾਂ ਬਹੁਤ ਦੁੱਖਾਂ ਨਾਲ ਲੰਘ।
ਜੀ।
ਮੈਂ ਬਹੁਤ ਪਰੇਸ਼ਾਨ ਹਾਂ ਆਪਣੇ ਘਰੋਂ। ਦੋਨੋਂ ਬੇਟੇ ਬਿਮਾਰ ਹਨ।
ਜੀ।
ਇੱਕ ਬੇਟੇ ਦੀ ਤੇ ਕਿਡਨੀ ਖਰਾਬ ਹੋ ਗਈ।
ਜੀ।
ਦੂਜਾ ਬੇਟਾ ਦਿਮਾਗ ਤੋਂ ਮੈਂਟਲ ਹੈ।
ਜੀ।
ਮੈਂ ਬਹੁਤ ਟੈਨਸ਼ਨ 'ਚ ਹਾਂ।
ਕਦੋਂ ਤੋਂ ਪ੍ਰੋਬਲਮਸ ਨੇ ਜਿਹੜੀਆਂ ਲਾਈਫ ਦੇ ਵਿੱਚ ਆਈਆਂ?
ਇਹ ਹੋ ਗਿਆ 6 ਸਾਲ ਤੋਂ ਹੋ ਗਿਆ।
ਜੀ।
ਹਾਂਜੀ।
ਜੀ, ਪਹਿਲਾਂ ਘਰ-ਬਾਰ ਬਿਲਕੁਲ ਸਹੀ ਸੀ?
ਹਾਂਜੀ, ਪਹਿਲਾਂ ਬਿਲਕੁਲ ਸਹੀ ਸੀ, ਆਹ ਹੁਣ ਹੀ ਥੋੜੇ 5-6 ਸਾਲ ਤੋਂ ਮੇਰਾ ਬੁਰਾ ਹਾਲ ਹੋ ਗਿਆ।
ਜੀ।
ਟੈਨਸ਼ਨ ਨਾਲ ਬਹੁਤ ਮੈਨੂੰ ਟੈਨਸ਼ਨ ਹੈ।
ਜੀ। ਜੀ, ਕਿਸ ਤਰ੍ਹਾਂ ਸ਼ੁਰੂਆਤ ਹੁੰਦੀ ਹੈ ਟੈਨਸ਼ਨਾਂ ਦੀ, ਕੀ ਬਦਲਾਅ ਜ਼ਿੰਦਗੀ ਦੇ ਵਿੱਚ ਆਉਂਦਾ ਵਾ?
ਘਰ ਦੀ ਮਜਬੂਰੀ ਬਹੁਤ ਹੈ ਜੀ।
ਜੀ।
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ।
ਜੀ।
ਦੋਨੋਂ ਬੇਟੇ ਬਿਮਾਰ ਹਨ।
ਜੀ। ਤੇ ਪਤੀ?
ਪਤੀ ਜੀ ਡੈਥ ਹੋ ਗਈ।
ਪਤੀ ਦੀ ਡੈਥ ਹੋ ਗਈ। ਤੇ ਜਦੋਂ ਪਤੀ ਦੀ ਡੈਥ ਆਉਂਦੀ ਹੈ, ਸਾਰਾ ਭਾਰ ਤੁਹਾਡੇ ਸਿਰ ਤੇ ਪੈ ਜਾਂਦਾ?
ਹਾਂਜੀ, ਮੇਰੇ ਤੇ ਟੈਨਸ਼ਨ ਹੋ ਜਾਂਦੀ।
ਜੀ। ਕਿਵੇਂ ਫਿਰ ਘਰ ਨੂੰ ਸੰਭਾਲਦੇ ਹੋ?
ਬਹੁਤ ਪਰੇਸ਼ਾਨੀ ਹੈ ਜੀ।
ਤੇ ਇੱਕ ਬੱਚੇ ਨੂੰ ਕਿਡਨੀ ਦੀ ਪ੍ਰੋਬਲਮ ਕਦੋਂ ਤੋਂ ਹੋਈ ਹੈ?
ਇਹਨੂੰ ਹੋ ਗਏ ਜੀ 6 ਸਾਲ ਹੋ ਗਏ।
6 ਸਾਲ ਹੋ ਗਏ। ਉਸ ਤੋਂ ਪਹਿਲਾਂ ਬੱਚਾ ਬਿਲਕੁਲ ਸਹੀ ਸੀ?
ਬਿਲਕੁਲ ਸਹੀ ਸੀ।
ਜੀ, ਤੇ ਕੰਮ ਕਾਰ ਕਰਦਾ ਹੁੰਦਾ ਸੀ ਉਦੋਂ?
ਹਾਂਜੀ, ਦੁਕਾਨ ਦਾ ਕੰਮ ਸੀ, ਰਾਸ਼ਨ ਦਾ।
ਜੀ, ਤੇ ਹੁਣ ਕੀ, ਹੁਣ ਕੰਮ ਕਾਰ ਕਰਦਾ ਹੈ, ਨਹੀਂ ਕਰਦਾ ਹੈ?
ਕਰਿਆਨੇ। ਨਹੀਂ, ਕੰਮ ਨਹੀਂ ਕਰ ਸਕਦਾ।
ਹੁਣ ਕੰਮ ਨਹੀਂ ਕਰ ਸਕਦਾ। ਤੇ ਦੂਸਰੇ ਬੱਚੇ ਨੂੰ ਕੀ ਪ੍ਰੋਬਲਮ ਆ, ਉਹਨੂੰ ਕਦੋਂ ਤੋਂ ਸ਼ੁਰੂ ਹੁੰਦੀ ਹੈ?
ਉਹ ਹੈਗਾ 10 ਸਾਲ ਤੋਂ ਮੈਂਟਲ।
ਜੀ।
ਹਾਂਜੀ।
10 ਸਾਲ ਪਹਿਲਾਂ ਉਹ ਬਿਲਕੁਲ ਸਹੀ ਸੀਗਾ?
ਬਿਲਕੁਲ ਸਹੀ ਸੀ, ਇਹ 10 ਸਾਲ ਤੋਂ ਹੋਇਆ।
ਕਿੱਦਾਂ ਹੋਇਆ, ਕੁਝ ਪਤਾ ਚੱਲਿਆ ਕਿ 10 ਸਾਲ ਤੋਂ ਇੱਕਦਮ ਕੀ ਹੋ ਜਾਂਦਾ ਬੱਚੇ ਨੂੰ?
ਇਹਨੂੰ ਨਾ ਇਹ ਟਰੱਕ ਥੱਲੇ ਦੇ ਪੈਰ ਆ ਗਿਆ ਸੀ।
ਜੀ।
ਟਰੱਕ ਦੇ ਥੱਲੇ ਪੈਰ ਆਇਆ ਤੇ ਉਂਗਲਾਂ ਕੱਟੀਆਂ ਗਈਆਂ।
ਜੀ।
ਇਹਦੇ ਦਿਮਾਗ ਤੇ ਕੋਈ ਸੱਟ ਫੇਟ ਲੱਗੀ।
ਜੀ।
ਉੱਥੋਂ ਦਾ ਦਿਮਾਗ ਨਹੀਂ ਕੰਮ ਕਰਦਾ ਪਿਆ।
ਜੀ।
ਹਾਂਜੀ।
ਤੇ ਹੁਣ ਘਰੇ ਕਮਾਉਣ ਵਾਲਾ ਕੌਣ ਹੈ?
ਕੋਈ ਵੀ ਨਹੀਂ।
ਤੁਸੀਂ ਕਹਿੰਦੇ ਸੀਗੇ ਕਿ ਦੂਸਰੀ ਮੈਰਿਜ ਤੁਹਾਡੀ ਕਰਵਾ ਦਿੱਤੀ ਗਈ ਫਿਰ।
ਹਾਂਜੀ, ਉਹ ਤੁਹਾਨੂੰ ਪਤਾ ਹੀ ਹੈ, ਕਦੀ ਖਰਚਾ 200 ਦੇਤਾ, ਕਦੀ ਹਫਤੇ 'ਚ ਨਾ ਦਿੱਤਾ, ਉਹ ਕੋਈ ਗੱਲ ਹੀ ਨਹੀਂ।
ਜੀ, ਤੇ ਕਿੱਦਾਂ ਘਰ ਪਾਲ ਰਹੇ ਹੋ ਫਿਰ, ਕਿੱਦਾਂ ਦੋਨੇ ਬੱਚਿਆਂ ਨੂੰ ਵੇਖ?
ਫਿਰ ਥੋੜੇ ਰੈਂਟ ਤੇ ਕਮਰੇ ਤੇ ਤਿੰਨ ਚਾਰ, ਉਹਦੇ ਨਾਲ ਸਾਡਾ ਖਰਚਾ ਪਾਣੀ ਚੱਲਦਾ।
ਹਾਂਜੀ। ਜੀ।
ਹਮ।
ਜੀ, ਤੇ ਮਾਤਾ ਜੀ, ਤੁਸੀਂ ਵੀ ਕੋਈ ਕੰਮ ਕਾਰ ਕਰਦੇ?
ਨਹੀਂ, ਮੈਂ ਨਹੀਂ ਕਰਦੀ।
ਨਹੀਂ ਕਰਦੇ। ਤੇ ਜੇ ਹਨਾ ਮਾਤਾ ਬਜ਼ੁਰਗ ਹੋਵੇ, ਦੋਵੇਂ ਬੱਚੇ ਆ, ਜਿਹੜਾ ਇੱਕ ਬੈੱਡ ਤੇ ਪਿਆ, ਇੱਕ ਮੈਂਟਲੀ ਅਪਸੈਟ ਆ, ਉਹਨਾਂ ਕਰਕੇ ਕੀ ਦਿੱਕਤਾਂ ਤੁਹਾਨੂੰ ਆਉਂਦੀ?
ਪਰੇਸ਼ਾਨੀ ਹੈ, ਦਿਮਾਗ ਤੇ ਟੈਨਸ਼ਨ ਹੈ। ਹਾਂਜੀ।
ਮੁੰਡਾ ਮਾਰ ਕੁਟਾਈ ਵੀ ਕਰਦਾ ਹੈ?
ਹਾਂਜੀ, ਵੱਡਾ ਬੇਟਾ ਮਾਰਦਾ ਵੀ ਹੈ। ਘਰ 'ਚ ਮਤਲਬ ਦਰਵਾਜ਼ੇ ਤੋੜਨੇ, ਘਰ 'ਚ ਮਾਰਨਾ, ਬਹੁਤ ਪਰੇਸ਼ਾਨ ਕਰਦੇ ਆ।
ਜੀ, ਤੇ ਫਿਰ ਕਿਵੇਂ ਹੈਂਡਲ ਕਰਦੇ ਹੋ ਤੁਸੀਂ ਇਕੱਲੇ ਸਭ ਕੁਝ?
ਫਿਰ ਏਦਾਂ ਹੀ ਹੈ, ਕਮਰੇ 'ਚ ਬੰਦ ਕਰ ਦਈਦਾ, ਕਮਰੇ 'ਚ ਬੰਦ ਕਰਕੇ ਰੱਖੀਦਾ।
ਜੀ।
ਹਾਂਜੀ।
ਇੱਕ ਮਾਂ ਦੇ ਲਈ ਮਤਲਬ ਇਸ ਚੀਜ਼ ਨੂੰ ਬਰਦਾਸ਼ਤ ਕਰਨਾ ਕਿੰਨਾ ਔਖਾ ਹੁੰਦਾ ਹੋਣਾ ਕਿ ਆਪਦੇ ਬੱਚੇ ਨੂੰ ਹੀ ਕਦੀ ਤੁਸੀਂ ਕਮਰਿਆਂ ਦੇ ਵਿੱਚ ਬੰਦ ਕਰਦੇ ਹੋ। ਜਿਵੇਂ ਹੁਣ ਅਸੀਂ ਵੇਖਿਆ ਕਿ ਸੰਗਲ ਦੇ ਨਾਲ ਉਹਨੂੰ ਬੰਨਿਆ ਹੋਇਆ ਵਾ, ਕੀ ਬੀਤਦੀ ਹੈ ਉਸ ਮਾਂ ਤੇ ਜਦ ਆਪਦਾ ਹੀ ਬੱਚਾ ਉਸ ਨੂੰ ਇਦਾਂ ਬੰਦ ਕਰਕੇ ਹਨਾ ਤਾੜ ਕੇ ਰੱਖਣਾ ਪੈਂਦਾ?
ਹਾਂਜੀ।
ਠੀਕ।
ਬਹੁਤ ਟੈਨਸ਼ਨ ਹੈ ਮੈਡਮ ਜੀ, ਬਹੁਤ ਟੈਨਸ਼ਨ।
ਮਨ ਨੂੰ ਬੁਰਾ ਲੱਗਦਾ ਉਦੋਂ, ਕੀ ਖਿਆਲ ਮਨ ਦੇ ਵਿੱਚ ਆਉਂਦੇ ਨੇ?
ਮਨ 'ਚ ਖਿਆਲ ਇਹ ਹੈ ਵੀ ਦੋਨੋਂ ਬੱਚਿਆਂ ਨੂੰ ਮੈਂ ਕਿੱਦਾਂ ਸੰਭਾਲਦੀ ਹਾਂ। ਮੈਨੂੰ ਹਰ ਵਕਤ ਟੈਨਸ਼ਨ ਹੈ। ਇਹਨੂੰ ਮੈਂ ਇੱਥੇ ਸਟੇਸ਼ਨ ਤੇ ਤਾਂ ਲੈ ਕੇ ਆਨੀ ਵੀ ਇਹ ਘਰ 'ਚ ਮਾਰ ਕੁੱਟ ਕਰ ਪਰੇਸ਼ਾਨ ਕਰ ਰਿਹਾ।
ਜੀ। ਜੀ।
ਹਾਂਜੀ।
ਸਟੇਸ਼ਨ ਤੇ ਤੁਸੀਂ ਇੱਥੇ ਸੰਗਲਾਂ ਨਾਲ ਬੰਨੀ ਰੱਖਦੇ ਹੋ?
ਹਾਂਜੀ, ਇੱਥੇ ਹੀ ਲੈ ਕੇ ਆਈਦਾ ਵੀ ਚੱਲ ਉਹ ਛੋਟੇ ਬੇਟੇ ਨੂੰ ਮਾਰਦਾ ਨਾ, ਹੱਥ ਚੱਕ ਦਿੰਦਾ।
ਜੀ।
ਇੱਕ ਤੇ ਇੱਕ ਵਾਰੀ ਉਹਨੇ ਮਾਰਿਆ ਹੀ ਬੜਾ ਹੈ, ਇਹਨੇ ਵੱਡੇ ਮੁੰਡੇ ਨੇ।
ਜੀ। ਜੀ।
ਮਸੇ ਫਿਰ ਗਲੀ ਵਾਲਿਆਂ ਨੂੰ ਇਕੱਠਿਆਂ ਇੱਧਰੋਂ ਬੁਲਾਇਆ ਵੀ ਉਹਨਾਂ ਨੇ ਆ ਕੇ ਫਿਰ ਸੰਭਾਲਿਆ ਵੀ ਇਹ ਤਾਂ ਬੜਾ ਮਾਰਦਾ ਹੈਗਾ।
ਜੀ। ਜੀ।
ਹਾਂਜੀ।
ਜੀ, ਤੇ ਘਰ ਵਾਲਾ ਨਹੀਂ ਕੁਛ ਮਤਲਬ ਹਨਾ ਸੰਭਾਲਦਾ ਦੋਨੇ ਬੱਚਿਆਂ ਨੂੰ, ਉਹ ਨਹੀਂ ਕੋਈ?
ਨਾ ਨਾ ਨਾ, ਇਹ ਤਾਂ ਮਨ ਹੋਵੇ ਤੇ ਇੱਥੇ ਲੈ ਆਂਦਾ, ਨਹੀਂ ਤਾਂ ਨਹੀਂ ਲਿਆਈਦਾ।
ਜੀ।
ਉਹ ਵੀ ਲੜਾਈ ਝਗੜਾ ਰਹਿਣਾ ਘਰ ਦੇ ਵਿੱਚ, ਚੰਗਾ ਨਹੀਂ ਸਮਝਦਾ ਮੈਨੂੰ।
ਜੀ।
ਮਾਰ ਕੁੱਟ ਉਹ ਵੀ ਕਰ ਰਿਹਾ ਮੇਰੇ ਨਾਲ।
ਜੀ।
ਹਾਂਜੀ।
ਮਤਲਬ ਸੁੱਖ ਕਿਸੇ ਪਾਸਿਓਂ ਨਹੀਂ ਹੈ।
ਕਿਸੇ ਪਾਸੇ ਸੁੱਖ ਨਹੀਂ ਹੈਗਾ, ਸੁੱਖ ਨਹੀਂ ਹੈ।
ਕਦੀ ਕੰਪਲੇਂਟ ਕੀਤੀ ਕਿ ਰੱਬਾ ਇੰਨੇ ਦੁੱਖ ਮੈਨੂੰ ਕਿਉਂ, ਨਾ ਬੱਚਿਆਂ ਵੱਲੋਂ ਸੁਖੀ, ਨਾ ਘਰ ਵਾਲੇ ਵੱਲੋਂ ਸੁਖੀ?
ਦੁੱਖ ਤਾਂ ਹੈਗਾ ਹੀ ਹੈ। ਮੈਨੂੰ ਪਤਾ ਮੈਂ ਕਿੱਦਾਂ ਜੀ ਰਹੀ ਹਾਂ ਪਾਗਲਾਂ ਤਰ੍ਹਾਂ। ਇਹਨੂੰ ਮਸੇ ਲੈ ਕੇ ਆਨੀ ਆ ਇੱਥੇ, ਕਿੰਨੀ ਟੈਨਸ਼ਨ ਹੋਈ ਪਈ ਹੈ।
ਤੰਗ ਨਹੀਂ ਕਰਦੇ ਜਦੋਂ ਰਾਸਤੇ ਦੇ ਵਿੱਚ ਆਂਦਾ, ਜੇਕਰ ਘਰੇ ਹੀ ਮਾਰ ਕੁਟਾਈ ਕਰ?
ਹਾਂਜੀ, ਤੰਗ ਤਾਂ ਕਰਦਾ ਹੈ। ਤੰਗ ਕਰਦਾ।
ਤੇ ਪੇਕਿਆਂ ਵੱਲੋਂ ਕਿੱਦਾਂ, ਮਤਲਬ ਪੇਕੇ ਸਾਥ ਦਿੰਦੇ?
ਪੇਕੇ ਕਦੀ ਸਾਥ ਦਿੱਤਾ ਸੀ, ਆਪਰੇਸ਼ਨ ਵੇਲੇ ਮਾੜਾ ਮੋਟਾ ਮੇਰਾ ਸਾਥ ਦਿੱਤਾ ਸੀ, ਉਸ ਤੋਂ ਬਾਅਦ ਨਹੀਂ। ਬ੍ਰਦਰ ਪੂਰੇ ਹੋ ਗਏ ਮੇਰੇ ਤੋਂ।
ਜੀ।
ਹਾਂਜੀ।
ਕੁੜੀਆਂ ਨੂੰ ਪਿਓ ਦਾ ਤੇ ਭਰਾ ਦਾ ਸਹਾਰਾ ਹੁੰਦਾ, ਲੱਗਦਾ ਕਿ ਜੇ ਉਹ ਹੁੰਦੇ ਤਾਂ ਬਹੁਤ ਵੱਡਾ ਸਹਾਰਾ ਹੁੰਦਾ।
ਬਹੁਤ ਸਾਰਾ। ਮੈਨੂੰ ਤਾਂ ਟੈਨਸ਼ਨ ਇੰਨੀ ਹੋਈ ਵੀ ਪੁੱਛੋ ਵੀ ਨਾ। ਮੈਨੂੰ ਟੈਨਸ਼ਨ ਬਹੁਤ ਹੈ।
ਜੀ।
ਮੇਰੀ ਤਾਂ ਜ਼ਿੰਦਗੀ ਬੇਕਾਰ ਹੈ ਬਹੁਤ, ਕਿਸ ਸਾਰੇ ਜੀ ਰਹੀ ਹੈ।
ਜੀ। ਤੇ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਹੁਣ? ਮਦਦ ਲੈਣੀ ਚਾਹੁੰਦੇ ਹੋ ਕਿਸੇ ਤਰੀਕੇ ਦੀ ਲੋਕਾਂ ਤੋਂ, ਕੀ ਕਹਿਣਾ ਚਾਹੁੰਦੇ ਹੋ?
ਮਦਦ ਦੇ ਦੇਣ ਸਾਨੂੰ, ਮੈਂ ਬੱਚੇ ਦਾ ਆਪਰੇਸ਼ਨ ਕਰਾਉਣਾ।
ਛੋਟੇ ਬੱਚੇ ਦਾ?
ਹਾਂਜੀ।
ਜੀ।
ਉਹਦੀ ਕਿਡਨੀਆਂ ਖਰਾਬ ਹੋ ਗਈਆਂ ਨਾ, ਪਹਿਲਾਂ ਬੇਟੀ ਨੇ ਕਿਡਨੀ ਦਿੱਤੀ, ਉਸ ਤੋਂ ਬੇਟੀ ਫਿਰ ਕਿਡਨੀ ਖਰਾਬ ਹੋ ਗਈ।
ਜੀ। ਜੀ।
ਮੈਂ ਇਹ ਕਹਿੰਦੀ ਹਾਂ ਵੀ ਚਲ ਮੈਂ ਬੱਚੇ ਦਾ ਆਪਰੇਸ਼ਨ ਕਰਾ ਸਕਾਂ।
ਜੀ। ਤੇ ਹੁਣ ਇਲਾਜ ਕਿੱਦਾਂ ਚੱਲ ਰਿਹਾ? ਕਿਉਂਕਿ ਕਿਡਨੀਆਂ ਖਰਾਬ ਨੇ ਹਨਾ, ਇਲਾਜ ਕਰਵਾਉਣਾ ਪੈਂਦਾ ਹੋਣਾ, ਇਲਾਜ ਕਾਫੀ ਮਹਿੰਗਾ ਹੋਇਆ ਹੋਇਆ। ਕਿਸ ਤਰ੍ਹਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਮੈਨੇਜ?
ਉਹੀ ਜਿਹੜਾ ਮਾੜਾ ਮੋਟਾ ਕਿਰਾਇਆ ਆਉਂਦਾ, ਉਹਦਾ ਮੈਂ ਇਲਾਜ ਕਰਵਾ ਰਹੀ ਹਾਂ। 2200 ਦੀ ਮੇਰੀ ਡਾਇਲਸਿਸ ਹੁੰਦੀ ਹੈ।
ਜੀ।
ਕੁਛ ਮੇਰੇ ਟੈਸਟ ਹੋ ਰਹੇ ਬੇਟੇ ਦੇ, ਕੁਛ ਘਰ ਦਾ ਖਰਚਾ ਹੈ, ਬਹੁਤ ਪਰੇਸ਼ਾਨ ਹੋ ਗਈ।
ਜੀ। ਤੇ ਵੱਡੇ ਬੱਚੇ ਨੂੰ ਡਾਕਟਰ ਕੀ ਕਹਿੰਦੇ ਨੇ ਕਿ ਇਹ ਠੀਕ ਹੋ ਸਕਦਾ ਹੈ?
ਹਾਂਜੀ, ਠੀਕ ਤਾਂ ਹੋ ਸਕਦਾ, ਸਿਰਫ ਇਲਾਜ ਜੋਗੇ ਕੁਛ ਸਾਨੂੰ ਆ ਰਹੀ ਪ੍ਰੋਬਲਮ, ਕੀ ਕਰੀਏ।
ਕਿ ਇੱਕ ਲੋਕਾਂ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ ਮਦਦ ਦੀ?
ਹਾਂਜੀ, ਵੀ ਮੇਰੀ ਮਦਦ ਕੀਤੀ ਜਾਵੇ, ਮੇਰੇ ਬੱਚਿਆਂ ਦਾ ਇਲਾਜ ਹੋਵੇ।
ਸੋ ਸਾਡੇ ਨਾਲ ਮਾਤਾ ਜੀ ਨੇ ਜਿਨ੍ਹਾਂ ਨੇ ਬੜੇ ਦੁੱਖ ਜ਼ਿੰਦਗੀ ਦੇ ਵਿੱਚ ਵੇਖੇ ਨੇ। ਮਾਤਾ ਦੇ ਅੱਖਾਂ ਦੇ ਵਿੱਚ ਅੱਥਰੂ ਨੇ ਜਿਹੜੇ ਬਾਰ-ਬਾਰ ਆਉਂਦੇ ਨੇ ਗੱਲ ਕਰਦੇ ਹੋਏ। ਮਾਤਾ ਦੇ ਦੋ ਬੇਟੇ ਨੇ, ਇੱਕ ਦਿਮਾਗੀ ਤੌਰ ਤੇ ਅਪਸੈਟ ਹੈ ਵੱਡਾ ਬੱਚਾ, ਤੇ ਜਿਹੜਾ ਛੋਟਾ ਬੱਚਾ ਹੈ ਮਾਤਾ ਦਾ ਉਹ ਕਹਿ ਦਈਏ ਕਿ ਉਸ ਨੂੰ ਕਿਡਨੀ ਦੀ ਪ੍ਰੋਬਲਮ ਹੈ ਤੇ ਉਹਦੀਆਂ ਦਵਾਈਆਂ ਚੱਲ ਰਹੀਆਂ, ਇਲਾਜ ਚੱਲ ਰਿਹਾ। ਮਾਤਾ ਕਹਿੰਦੇ ਕਿ ਉਹਨਾਂ ਦਾ ਪਤੀ ਵੀ ਉਹਨਾਂ ਨਾਲ ਕੁੱਟਮਾਰ ਕਰਦਾ ਹੈ, ਕਹਿੰਦੇ ਮੈਂ ਕਿਸੇ ਪਾਸੇ ਸੁਖੀ ਨਹੀਂ ਆ। ਤੇ ਮਾਤਾ ਤੁਹਾਡੇ ਅੱਗੇ ਗੁਹਾਰ ਲਗਾ ਰਹੀ ਹੈ ਕਿ ਅਗਰ ਕਿਸੇ ਵੀ ਤਰੀਕੇ ਦੀ ਤੁਸੀਂ ਮਾਤਾ ਦੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਰੇਲਵੇ ਸਟੇਸ਼ਨ ਦੇ ਕੋਲ ਮਾਤਾ ਜੀ ਦਾ ਬੇਟਾ ਵਾ ਜਿਹੜਾ ਕਿ ਉਹ ਇੱਥੇ ਮਾਤਾ ਜੀ ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਆ ਕਿ ਕਿੱਡਾ ਜਿਗਰਾ ਚਾਹੀਦਾ ਕਿ ਆਪਦੇ ਬੱਚੇ ਨੂੰ ਹੀ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਣਾ। ਮਾਤਾ ਇੱਥੇ ਬੰਨ੍ਹ ਕੇ ਰੱਖਦੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਰੇਲਵੇ ਸਟੇਸ਼ਨ ਕੋਲ ਆ ਕੇ ਮਾਤਾ ਨੂੰ ਲੱਭ ਕੇ ਉਹਨਾਂ ਦੀ ਮਦਦ ਜ਼ਰੂਰ ਕਰੀਓ ਕਿ ਮਾਤਾ ਦੇ ਕੋਲ ਸਹਾਰਾ ਵਾ ਜਿਹੜਾ ਕਿ ਉਹਨਾਂ ਦੇ ਦੋ ਬੱਚੇ ਨੇ, ਜਿਹੜਾ ਕਿ ਇੱਕ ਮੈਂਟਲੀ ਅਪਸੈਟ ਹੈ ਤੇ ਦੂਸਰਾ ਜਿਹੜਾ ਠੀਕ ਹੋ ਸਕਦਾ ਹੈ। ਤਾਂ ਇਹੀ ਅਸੀਂ ਵੀ ਅਪੀਲ ਕਰਾਂਗੇ ਕਿ ਮਾਤਾ ਕੋਲ ਪਹੁੰਚ ਕੇ ਮਾਤਾ ਦੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ।